ਲਓ ਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਚੜੀ ਪਿੰਡ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ। ਮੌਸਮ ਬਹੁਤ ਜ਼ਿਆਦਾ ਖਰਾਬ ਹੈ ਤੇ ਆਲੇ ਦੁਆਲੇ ਨੁਕਸਾਨ ਵੀ ਬਹੁਤ ਹੋ ਗਿਆ ਵੀਰੇ। ਬਾਕੀ ਕੁਦਰਤ ਦੇ ਹੱਥ ਆ ਜੋ ਵੀ ਹੈ। ਲਓ ਜੀ, ਹਵਾ ਬਹੁਤ ਚੱਲਦੀ ਹੈ, ਬੱਦਲ ਬਹੁਤ ਹੋਇਆ ਹੋਇਆ। ਇੱਧਰ ਦੇਖੋ, ਬੱਦਲਵਾਈ ਬਹੁਤ ਜ਼ਿਆਦਾ ਹੋਈ ਹੋਈ ਹੈ, ਹਨੇਰੀ ਦਾ ਵੀ ਰੁੱਖ ਬਣਿਆ ਹੋਇਆ। ਵਾਹਿਗੁਰੂ। ਬਾਕੀ ਟੋਭੇ ਦੇ ਬੈਠੇ ਆਨੰਦ ਮਾਣਦੇ ਨੇ ਬੰਦੇ। ਬੋਲ ਹੁਣ।
ਪੈਸੇ ਨਹੀਂ ਕਰਦਾ ਮੈਂ।
ਨਾ ਤੂੰ ਕਹਿੰਦਾ ਵੀਡੀਓ ਬਣਾ ਦੇ, ਹੁਣ ਮੈਂ ਬਣਾਉਣ ਤਾਂ ਲੱਗਿਆ ਤੇਰੀ, ਬੋਲਦਾ ਹੈ ਤੂੰ।
ਬੋਲ।
ਹੈਂ?
ਮੇਰਾ ਵੀ ਬਣਾ ਲਓ।
ਨਾ ਨਾ, ਤੈਨੂੰ ਕੀ ਹੋ ਗਿਆ? ਤੂੰ ਵੀ ਦੱਸ ਦੇ, ਤਾਂ ਹੀ ਤਾਂ ਤੇਰੀ ਵੀਡੀਓ ਬਣਾਉਣ ਲੱਗਿਆ। ਮੈਂ ਕਿਹਾ ਵੀ ਕੋਈ ਵੀਡੀਓ ਬਣਾ ਦਈਏ। ਹੈਂ, ਆ ਸਕੂਲ ਗਿਆ ਤਾਂ ਕਿੰਨੇ ਨੰਬਰਾਂ ਦੇ ਪਾਸ ਹੋਇਆ?
ਹਾਂਜੀ। ਪਤਾ ਨਹੀਂ, ਨੰਬਰ ਨਹੀਂ ਦੱਸਿਆ।
ਨੰਬਰ ਦੱਸਿਆ ਨਹੀਂ? ਪਾਸ ਹੋ ਗਿਆ। ਕਿੰਨਵੇਂ ਚ ਕਲਾਸ ਚ ਹੋ ਗਿਆ?
ਛੇਵੀਂ ਚ।
ਹੁਣ ਬੜੇ ਸਕੂਲ ਜਾਣ ਲੱਗ ਗਿਆ।
ਹਾਂਜੀ।
ਕੰਮ ਕਿੰਨਾ ਕਰ ਲਿਆ ਸਕੂਲ ਦਾ?
ਹਜੇ ਘੱਟੇ ਕਰਵਾਇਆ।
ਪੜ੍ਹਾਈ 'ਚ ਹੱਥ ਕਿਵੇਂ ਤੇਰਾ?
ਵਧੀਆ।
ਕਟਾਈ 'ਚ
ਘਟੇ।
ਘਟਿਆ? ਅੱਛਾ, ਸਰਵਿਸ ਹੋਈ ਜਾਂਦੀ ਆ।
ਹੂੰ।
ਹੁਣ ਕਿੱਥੇ ਦਾ ਇਰਾਦਾ ਜਾਣ ਦਾ?
ਬਾਹਰ।
ਹੈਂ, ਬਾਹਰ ਨੂੰ?
ਬਾਹਰ ਨੂੰ।
ਨਹੀਂ, ਅਜੇ ਪੜ੍ਹ ਤਾਂ ਲੈ।
ਪੜ੍ਹ ਕੇ ਬਾਹਰ ਜਾਊਂਗਾ।
ਪੜ੍ਹ ਕੇ ਬਾਹਰ ਜਾਊਂਗਾ, ਠੀਕ ਹੈ। ਜੇ ਉਰੀ ਕੰਮ ਕਾਰ ਕਰ ਲਵੇਂ ਕੋਈ, ਹੈਂ, ਉਰੇ ਮਸ਼ੀਨੀ ਕੰਮ ਹੱਥੀਂ ਸਿੱਖ ਲੈ ਕੋਈ, ਬਾਹਰ ਕੀ ਰੱਖਿਆ?
ਬਾਹਰ ਉੱਧਰ ਉੱਥੇ ਆ, ਉੱਥੇ ਜੋਬ ਕਰਾਂਗੇ।
ਹੈਂ, ਇੱਧਰ ਨੂੰ ਬੋਲ ਕੇ ਦੱਸ ਕੀ ਕਰ।
ਉੱਧਰ ਜੋਬ ਕਰਾਂਗੇ ਜਾ ਕੇ।
ਉਧਰ ਹੀ ਆਪ ਨਾਲੋਂ ਇੱਥੇ ਨਹੀਂ ਠੀਕ ਹੈ?
ਦਾਦੀ ਮੰਮੀ ਨੇ ਕਿਹਾ ਸੀ ਬਾਹਰ ਚੱਲ ਜਿਓ।
ਨਹੀਂ, ਜੇ ਉਰੀ ਪੜ੍ਹ ਲਵੇਂ, ਵਧੀਆ ਕੰਮ ਕਰ ਲਵੇਂ, ਇਹ ਹਿਸਾਬ ਨਾਲ ਤਾਂ ਪੰਜਾਬ ਖਾਲੀ ਹੋ ਜਾਊਗਾ ਫਿਰ।
ਤੇ ਉਰੇ ਹਲਵਾਈ ਦਾ ਕੰਮ ਆ।
ਉਹ ਹਲਵਾਈਆਂ ਦਾ ਕੰਮ।
ਹਲਵਾਈ ਦਾ ਕੰਮ ਮਾੜਾ?
ਹੋਰ ਲਿਬੜਿਆ।
ਉਰੇ ਕੰਮ ਕਰੋ ਪੰਜਾਬ 'ਚ, ਵਧੀਆ ਨਹੀਂ? ਪੜ੍ਹ ਲਿਖ ਕੇ ਕੰਮ ਕਰੋ, ਪੈਸੇ ਤਾਂ ਉਨੇ ਹੀ ਬਣਨੇ ਆ ਉੱਤੇ। ਤੂੰ ਜਿੰਨਾ ਕੰਮ ਕਰੇ ਉਨੇ ਪੈਸੇ ਮਿਲਣੇ ਆ। ਉਰੇ ਪੰਜਾਬ 'ਚ ਨਜ਼ਾਰਾ ਹੀ ਤੈਨੂੰ, ਕਦੇ ਤੂੰ ਥੱਲੇ ਬੈਠ ਗਿਆ, ਕਦੇ ਡੇਗ ਥੱਲੇ ਬੈਠ ਗਿਆ, ਹੈ ਨਾ?
घर पे आके मिल।
ਘਰ ਵਿਹਲੇ ਬੈਠਾਂਗੇ।
ਹਾਂ, ਕੰਮ ਵੀ ਕਰਨਾ ਹੈ।
ਘਰ ਪੰਜਾਬ ਚ ਤਾਂ ਵਿਹਲੇ ਬੈਠਾਂਗੇ।
ਹਾਂ, ਚੱਲ ਠੀਕ ਹੈ ਫਿਰ, ਚੰਗਾ ਬਾਏ।